ਸਰ, ਜੋ ਇਹ ਪੀਟੀਐਮ ਹੋ ਰਿਹਾ, Mega PTM ਹੋ ਰਿਹਾ, ਔਰ ਇਹਦੇ ਵਿੱਚ ਜੋ ਪਹਿਲਾਂ ਵੀ ਪੀਟੀਐਮ ਹੁੰਦੀ ਹੈ, ਬਟ ਜੋ ਇਹ ਹੋ ਰਿਹਾ ਜੀ, ਇਹ ਅਲੱਗ ਕਿਸਮ ਦਾ ਪੀਟੀਐਮ ਹੈ ਜੀ। ਇਹਦੇ ਵਿੱਚ ਦੇਖੋ, ਤੁਸੀਂ ਆਲੇ ਦੁਆਲੇ ਨਜ਼ਰ ਮਾਰ ਕੇ ਦੇਖੋ ਕਿ ਕਿੰਨੇ ਪੇਰੈਂਟਸ ਆਏ ਆ, ਔਰ ਸਵੇਰ ਦੇ ਸੱਤ ਵਜੇ ਤੋਂ ਇਸ ਸਕੂਲ ਦੇ ਵਿੱਚ ਪੇਰੈਂਟਸ ਆ ਰਹੇ ਆ, ਔਰ ਮੇਲੇ ਵਰਗਾ ਮਾਹੌਲ ਹੈ ਜੀ।
ਦੇਖੋ, ਸਭ ਤੋਂ ਵੱਡਾ ਫਰਕ ਤਾਂ ਹੈ ਕਿ ਜੇ ਸਾਡੇ ਮੌਜੂਦਾ ਐਜੂਕੇਸ਼ਨ ਮੰਤਰੀ ਹੈ, ਜਦੋਂ ਵੀ ਇਹ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਾਂ ਫੀਲਡ ਦੇ ਵਿੱਚ ਹੀ ਹੈਗੇ ਨੇ। ਇਹ ਆਪਣੇ ਜਿਹੜਾ ਕੰਮ ਨੂੰ ਖਾਲੀ ਦਫ਼ਤਰ 'ਚ ਬੈਠ ਕੇ ਨਹੀਂ ਚਲਾ ਰਹੇ ਨੇ। ਇਹ ਸਕੂਲਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਅਧਿਆਪਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਨੇ। ਈਵਨ ਜਿਹੜੇ ਸਟੂਡੈਂਟਸ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਮਿਲਦੇ ਹੈਗੇ ਨੇ ਤੇ ਉਸ ਦੇ ਨਾਲ ਇਹ ਬਹੁਤ ਜ਼ਿਆਦਾ ਯਾਨੀ ਕਿ ਅਧਿਆਪਕਾਂ ਦੇ ਵਿੱਚ ਜੋਸ਼ ਭਰਦੇ ਨੇ। ਇਹ ਕਦੀ ਵੀ ਇਸ ਇਸ ਮੁਹਿੰਮ ਨਾਲ ਨਹੀਂ ਜਾਂਦੇ, ਕਿਸੇ ਅਧਿਆਪਕ ਨੂੰ ਕੋਈ ਸਜ਼ਾ ਦੇਣੀ, ਇਸ ਤਰੀਕੇ ਨਾਲ ਨਹੀਂ ਜਾਂਦੇ ਨੇ। ਹਮੇਸ਼ਾ ਜਾਂਦੇ ਆ, ਇੱਕ ਬੜੇ ਹੀ ਫਰੈਂਡਲੀ ਮਾਹੌਲ ਦੇ ਨਾਲ ਟੀਚਰਾਂ ਨੂੰ ਮਿਲਦੇ ਆ ਤੇ ਉਹਨਾਂ ਨੂੰ ਆਪਣੀ ਅਗਵਾਈ ਦਿੰਦੇ ਆ।
ਹਰਜੋਤ ਸਰ ਦੇ ਆਉਣ ਨਾਲ ਫਰਕ ਇਹ ਵੀ ਕਿ ਇਹਨਾਂ ਨੇ ਕਾਫੀ ਕੰਟਰੋਲ ਕੀਤਾ, ਕਾਫੀ ਦੇਖ ਰੇਖ ਕੀਤੀ, ਆਪਣੀ ਪਦਵੀ ਤੇ ਰਹਿ ਕਰਕੇ ਵੀ ਇਹਨਾਂ ਨੇ ਬੱਚਿਆਂ ਦੇ ਫਿਊਚਰ ਲਈ ਕਾਫੀ ਅੱਛਾ ਸੋਚਿਆ। ਇਹਨੇ ਵੀ ਆਉਣ ਵਾਲੇ ਕਿਸੇ ਵੀ ਮੰਤਰੀ ਨੇ ਇਤਨਾ ਨਹੀਂ ਸੋਚਿਆ ਸੀਗਾ।
ਕਿ ਪਹਿਲਾਂ ਕਦੇ ਵੀ ਆਪਾਂ ਆਪਣੇ ਮਿਨਿਸਟਰ ਨੂੰ ਸਕੂਲਾਂ ਦੇ ਵਿੱਚ ਆਉਂਦੇ ਦੇਖਿਆ ਨਹੀਂ। ਮੇਰੀ ਜਿੰਨੀ ਜੌਬ ਹੋਈ, ਮੈਂ ਕਦੇ ਵੀ ਮਤਲਬ ਕਿਸੇ ਵੀ ਮਿਨਿਸਟਰ ਨੂੰ ਆਪਣੇ ਸਕੂਲ ਦੇ ਵਿੱਚ ਆਉਂਦੇ ਨਹੀਂ ਦੇਖਿਆ। ਔਰ ਦੂਸਰਾ, ਮੀਡੀਆ ਦੇ ਥਰੂ ਸਰ ਜਿਵੇਂ ਪੇਰੈਂਟਸ ਨਾਲ ਜੁੜੇ ਹੈ, ਕਿਉਂਕਿ ਕਦੇ ਵੀ ਮਿਨਿਸਟਰ, ਮੈਨੂੰ ਲੱਗਦਾ ਨਹੀਂ ਕੋਈ ਵੀ ਐਜੂਕੇਸ਼ਨ ਮਿਨਿਸਟਰ ਪੇਰੈਂਟਸ ਨਾਲ ਜੁੜਿਆ ਹੋਏ, ਕਿਉਂਕਿ ਸਕੂਲਾਂ 'ਚ ਅਗਰ ਜਾਂਦੇ ਸੀਗੇ, ਬਟ ਉਹ ਪੇਰੈਂਟਸ ਨਾਲ ਨਹੀਂ ਜੁੜੇ ਸੀਗੇ।
ਸਾਨੂੰ ਅੱਜ ਸਵੇਰੇ ਸਵੇਰੇ ਹੀ ਸਾਨੂੰ ਜਿੱਦਾਂ ਹੁਣ ਕੱਲ੍ਹ ਵੀ ਆਇਆ ਜੀ ਫੋਨ ਮਾਨ ਸਾਹਿਬ ਦਾ, ਅੱਜ ਫੇਰ ਸਵੇਰੇ ਆਇਆ ਫੋਨ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਡੇ ਨਾਲ ਗੱਲ ਕਰਦੇ ਨੇ।
ਸਾਨੂੰ ਵੀ ਕੋਲ ਆਈ ਸੀ ਸੀਐਮ ਸਾਹਿਬ ਦੀ, ਬੱਚੇ ਵਾਸਤੇ ਪੇਰੈਂਟਸ ਮੀਟਿੰਗ ਸੀ, ਉਹਦੇ ਵਾਸਤੇ ਆਈ ਸੀ। ਸਾਨੂੰ ਬੜੀ ਖੁਸ਼ੀ ਹੋਈ। ਸਾਨੂੰ ਪਹਿਲੀ ਵਾਰ ਸੀਐਮ ਸਾਹਿਬ ਨੇ ਕਾਲ ਕੀਤੀ।
ਕਹਿੰਦੇ ਨੇ ਵੀ ਕੀੜੀ ਦੇ ਘਰ ਨਰੈਣ ਆਏ ਨੇ, ਤਾਂ ਖੁਸ਼ੀ ਤਾਂ ਪ੍ਰਗਟ ਹੁੰਦੀ ਹੋਇਆ ਨਾ ਕਿ ਅਗਰ ਐਡਾ ਵੱਡਾ ਬੰਦਾ ਆਪਾਂ ਨੂੰ ਫੋਨ ਕਰੇ, ਕਿਤੇ ਨਾ ਕਿਤੇ ਤਾਂ ਖੁਸ਼ੀ ਜ਼ਾਹਰ ਹੁੰਦੀ ਹੈ।
ਸਰ, ਆਹ ਜਿਹੜਾ ਦੂਜੀ ਵਾਰ ਅ, ਜਿਹੜਾ ਸਰ ਸਕੂਲਾਂ ਦੇ ਵਿੱਚ ਪੀਟੀਐਮ ਹੋਣ ਜਾ ਰਿਹਾ ਹੈ, ਪੇਰੈਂਟ ਟੀਚਰ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ, ਅ, ਸੋ ਇਹਦਾ ਬੱਚਿਆਂ ਨੂੰ ਤੇ ਟੀਚਰਸ ਨੂੰ ਤੇ ਪੇਰੈਂਟਸ ਨੂੰ ਇਹਦਾ ਕੀ ਫਾਇਦਾ ਹੋਊਗਾ?
ਹਾਂਜੀ।
ਅ, ਤੇ ਤੁਹਾਨੂੰ ਕੀ ਲੱਗਦਾ ਕਿ ਪਹਿਲਾਂ ਵੀ ਕਦੇ ਹੁੰਦੀਆਂ ਸੀਗੀਆਂ ਇਹੋ ਜਿਹੀਆਂ ਮੀਟਿੰਗਸ ਜਾਂ ਹੁਣ ਹੋਣ ਲੱਗੀਆਂ?
ਅ, ਸਭ ਤੋਂ ਪਹਿਲਾਂ ਜੀ ਮੈਂ Salinder Singh, principal three B one S O E School of Eminence, Mohali. Sir, ਜੋ ਇਹ ਪੀਟੀਐਮ ਹੋ ਰਿਹਾ, Mega PTM ਹੋ ਰਿਹਾ, ਔਰ ਇਹਦੇ ਵਿੱਚ ਜੋ ਪਹਿਲਾਂ ਵੀ ਪੀਟੀਐਮ ਹੁੰਦੀ ਹੈ, ਬਟ ਜੋ ਇਹ ਹੋ ਰਿਹਾ ਜੀ, ਇਹ ਅਲੱਗ ਕਿਸਮ ਦਾ ਪੀਟੀਐਮ ਹੈ ਜੀ। ਇਹਦੇ ਵਿੱਚ ਦੇਖੋ, ਤੁਸੀਂ ਆਲੇ ਦੁਆਲੇ ਨਜ਼ਰ ਮਾਰ ਕੇ ਦੇਖੋ ਕਿ ਕਿੰਨੇ ਪੇਰੈਂਟਸ ਆਏ ਆ, ਔਰ ਸਵੇਰ ਦੇ ਸੱਤ ਵਜੇ ਤੋਂ ਇਸ ਸਕੂਲ ਦੇ ਵਿੱਚ ਪੇਰੈਂਟਸ ਆ ਰਹੇ ਆ, ਔਰ ਮੇਲੇ ਵਰਗਾ ਮਾਹੌਲ ਆ ਜੀ। ਔਰ ਇਹਦੇ ਵਿੱਚ ਕੀ ਆ, ਬੱਚੇ ਜਿਹੜੇ ਆ ਆਪਣੇ ਪੇਰੈਂਟਸ ਨੂੰ ਲੈ ਕੇ ਜਾ ਰਹੇ ਆ ਟੀਚਰ ਕੋਲ, ਟੀਚਰ ਉਹਨਾਂ ਨੂੰ ਆਪਣਾ ਜੋ ਵੀ ਬੱਚਿਆਂ ਦੀ ਕਾਰਜਕਾਰੀ ਦੱਸ ਰਹੇ ਆ, ਜੋ ਕਿਤੇ ਕਮੀ ਆ ਉਹ ਉਹਨਾਂ ਨੂੰ ਨੋਟ ਕਰਵਾ ਰਹੇ ਆ। ਪੇਰੈਂਟਸ ਵਾਲੀ ਸਾਈਡ ਤੋਂ ਆ ਤਾਂ ਉਹ ਕਰਵਾ ਰਹੇ, ਟੀਚਰ ਵਾਲੀ ਸਾਈਡ ਤੋਂ ਤਾਂ ਉਹ ਕਰਵਾ ਰਹੇ। ਉਸ ਤੋਂ ਬਾਅਦ ਉਹ ਰਿਪੋਰਟ ਮੇਰੇ ਕੋਲ ਆ ਜਾਂਦੀ ਹੈ ਜੀ। ਮੈਂ ਦੇਖਦਾ ਜੀ, ਜਿਹੜੇ ਵੀ ਕੋਈ ਉਹ ਸੁ- ਸੁਝਾਅ ਦੇਣੇ ਪੈਂਦੇ ਆ ਜੇ ਪੇਰੈਂਟਸ ਨੂੰ ਦੇਣੇ ਜਾਂ ਟੀਚਰ ਨੂੰ, ਆਪਾਂ ਨੋਟ ਕਰ ਰਹੇ ਆ, ਔਰ ਸਭ ਬਹੁਤ ਵਧੀਆ ਹੋ ਰਿਹਾ ਸਰ। ਉਹ ਇਹ ਅਲੱਗ ਕਿਸਮ ਦਾ ਪੀਟੀਐਮ ਹੈ ਜੀ। ਪਹਿਲਾਂ ਇਸ ਤਰ੍ਹਾਂ ਦਾ ਪੀਟੀਐਮ 'ਚ ਇੰਨਾ ਰੁਝਾਨ ਪੇਰੈਂਟਸ ਦਾ ਹੁੰਦਾ ਨਹੀਂ ਸੀ ਜੀ, ਜਿੰਨਾ ਹੁਣ ਹੋ ਰਿਹਾ ਜੀ।
ਸਰ, ਤੁਸੀਂ ਅੱਜ ਸਕੂਲ ਚ ਆਏ ਹੋ, ਅ, ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਮੇਰੇ ਬੱਚੇ ਨਾਈਨਥ ਕਲਾਸ 'ਚ ਪੜ੍ਹਦੇ ਨੇ। ਮੇਰੇ ਤਿੰਨੋਂ ਬੱਚੇ ਉਰੇ ਪੜ੍ਹਦੇ ਆ।
ਤੇ ਅੱਜ ਜਿਹੜਾ Mega PTM ਹੋਇਆ ਹੈ, ਅ, ਸਰਕਾਰੀ ਸਕੂਲਾਂ ਦੇ ਵਿੱਚ, ਅ, ਸੋ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਪਹਿਲਾਂ ਵੀ ਇਹ ਹੁੰਦੇ ਸੀਗੇ ਜਾਂ ਅੱਜ ਤੁਸੀਂ ਆ ਦੇਖ ਰਹੇ ਹੋ?
ਨਹੀਂ, ਪਹਿਲਾਂ ਪੇਰੈਂਟਸ ਮੀਟਿੰਗ ਪਹਿਲਾਂ ਵੀ ਹੁੰਦੀ ਸੀ, ਪਰ ਅੱਜ ਇਸ ਕਾਫੀ ਰਿਸ- ਬਦਲਾਅ ਦੇਖਿਆ, ਜੋ ਕਿ ਹਰਜੋਤ ਸਰ ਨੇ ਕਾਫੀ ਬੱਚੇ ਦੇ ਲਈ, ਫਿਊਚਰ ਦੇ ਲਈ ਕਾਫੀ ਕੁਛ ਕੀਤਾ। ਸਾਡੇ ਬੱਚੇ ਆਉਣ ਵਾਲੇ ਟਾਈਮ 'ਤੇ ਵੀ ਅੱਛੀ ਪੜ੍ਹਾਈ ਕਰਨਗੇ। ਇਹ ਕਾਫੀ ਕੰਟਰੋਲ ਕਰ ਰਹੇ ਨੇ। ਇਸ ਦੇ ਵਿੱਚ ਸਟਾਫ ਦਾ ਵੀ ਕਾਫੀ ਸਹਿਯੋਗ ਸਾਨੂੰ ਮਿਲਦਾ ਹੈ ਕਿ ਬੱਚਿਆਂ ਦੀ ਡਰੈਸ ਜਾਂ ਖਾਣਾ ਪੀਣਾ, ਲੰਗਰ ਪਾਣੀ, ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਸਕੂਲ 'ਚ, ਜੋ ਕਿ ਪ੍ਰਾਈਵੇਟ ਐਸਾ ਸਿਰਫ ਫੀਸਾਂ ਲਈਆਂ ਜਾਂਦੀਆਂ ਹਨ, ਪ੍ਰਾਈਵੇਟ ਕੋਈ ਫੈਸਿਲਿਟੀ ਨਹੀਂ ਦਿੱਤੀ ਜਾਂਦੀ। ਜੇ ਚਾਰ ਕਦਮ ਪ੍ਰਾਈਵੇਟ ਚਲਾਉਂਦਾ ਵੀ ਹੈ ਤੇ ਚਾਰ ਕਦਮ ਦੇ ਪੈਸੇ ਵਸੂਲਦਾ ਹੈ, ਪਰ ਪ੍ਰਾਈਵੇਟ ਵਿੱਚ ਨਾਲੋਂ ਅੱਛਾ ਸਰਕਾਰੀ ਹੈਗਾ, ਜੋ ਸਾਨੂੰ ਸਾਰੀ ਸੁਵਿਧਾਵਾਂ ਸਾਡੇ ਬੱਚੇ ਦੀ ਫਿਊਚਰ ਲਈ ਅੱਛਾ ਹੁੰਦਾ ਹੈ। ਹਰਜੋਤ ਸਰ ਦੇ ਆਉਣ ਨਾਲ ਫਰਕ ਇਹ ਵੀ ਕਿ ਇਹਨਾਂ ਨੇ ਕਾਫੀ ਕੰਟਰੋਲ ਕੀਤਾ, ਕਾਫੀ ਦੇਖ ਰੇਖ ਕੀਤੀ, ਆਪਣੀ ਪਦਵੀ ਤੇ ਰਹਿ ਕਰਕੇ ਵੀ ਇਹਨਾਂ ਨੇ ਬੱਚਿਆਂ ਦੇ ਫਿਊਚਰ ਲਈ ਕਾਫੀ ਅੱਛਾ ਸੋਚਿਆ।
ਐਜੂਕੇਸ਼ਨ ਮਿਨਿਸਟਰ ਹੈ, ਦੋਨਾਂ ਫਰਕ ਕੀ ਹੈ ਉਹਨਾਂ 'ਚ?
ਇਹਨੇ ਵੀ ਆਉਣ ਵਾਲੇ ਕਿਸੇ ਵੀ ਮੰਤਰੀ ਨੇ ਇਤਨਾ ਨਹੀਂ ਸੋਚਿਆ ਸੀਗਾ ਜੋ ਹਰਜੋਤ ਸਰ ਸੋਚ ਰਹੇ ਨੇ, ਜੋ ਕਰ ਰਹੇ। ਇਹ ਅੱਛੇ ਆਉਣ ਵਾਲੇ ਟਾਈਮ ਤੇ ਵੀ ਅੱਛਾ ਹੀ ਕਰਨਗੇ ਸਾਡੇ ਬੱਚਿਆਂ ਦੇ ਲਈ। Thank you sir.
Uh sir, ਜਿਹੜਾ Mega PTM ਹੋਣ ਜਾ ਰਹੇ ਨੇ, ਜਿਹੜਾ ਸ- ਸਰਕਾਰੀ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ, ਅ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ? ਬੱਚਿਆਂ ਨੂੰ ਇਹਦਾ ਕੀ ਫਾਇਦਾ ਹੋਊਗਾ ਤੇ ਪੇਰੈਂਟਸ ਨੂੰ ਕੀ ਲੱਗਦਾ ਵੀ ਅ, ਇਹਦੇ ਨਾਲ ਜਿਹੜਾ ਰਿਸ਼ਤਾ ਹੈਗਾ ਟੀਚਰਸ ਤੇ ਪੇਰੈਂਟਸ ਦਾ ਕਿੰਨਾ ਕੁ ਮਜ਼ਬੂਤ ਹੋਊਗਾ?
ਦੇਖੋ, ਜਿਹੜੀ ਇਹ ਪੀਟੀਐਮ, Mega PTM ਚੱਲ ਰਹੀ ਹੈ, ਜਿਸ ਦੇ ਜਿਹਦੇ ਸੰਬੰਧ ਵਿੱਚ ਸਰਕਾਰ ਨੇ ਵੀ ਆਪਣੇ ਪੱਧਰ 'ਤੇ ਬਹੁਤ ਹੀ ਜ਼ਿਆਦਾ ਐਡਵਰਟਾਈਜ਼ਮੈਂਟ ਕਰਕੇ ਲੋ- ਬ- ਪੂਰੇ ਪੇ ਬੱਚਿਆਂ ਦੇ ਪੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਜਾਗਰਿਤ ਕੀਤਾ ਅਤੇ ਉਹ ਜਾਗਰਿਤ ਦਾ ਇਹ ਨਤੀਜਾ ਹੈ ਕਿ ਜਿਹੜੇ ਪੇਰੈਂਟਸ ਆ ਹੁੰਮ ਹੁਮਾ ਕੇ ਸਕੂਲਾਂ ਦੇ ਵਿੱਚ ਪਹੁੰਚ ਰਹੇ ਨੇ ਅਤੇ ਇਹਦੇ ਨਾਲ ਪੇਰੈਂਟਸ ਅਤੇ ਟੀਚਰ ਦੀ ਇੱਕ ਬੌਂਡਿੰਗ ਬਣਦੀ ਹੈ। ਪੇਰੈਂਟਸ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਜਿਹੜੇ ਬੱਚੇ ਹੈ ਉਹ ਸਕੂਲ ਦੇ ਵਿੱਚ ਕੀ ਕਾਰਗੁਜ਼ਾਰੀ ਕਰ ਰਹੇ ਨੇ, ਉਹਨਾਂ ਦੀ ਅੱਛਾਈਆਂ ਅਤੇ ਜੇ ਉਹਨਾਂ ਦੇ ਵਿੱਚ ਕੋਈ ਕਮੀ ਹੈ ਤਾਂ ਉਹਨਾਂ ਨੂੰ ਦੂਰ ਕਰਨ ਲਈ ਉਹ ਟੀਚਰਾਂ ਤੋਂ ਅਗਵਾਈ ਲੈਂਦੀ ਹੈ ਅਤੇ ਪੇਰੈਂਟਸ ਵੀ ਆਪਣੇ ਸੁਜੈਸ਼ਨ ਜਿਹੜੇ ਆ ਉਹ ਪੇ ਟੀਚਰਸ ਨੂੰ ਦੇ ਰਹੇ ਆ ਕਿ ਸਾਡੇ ਬੱਚਿਆਂ ਨਾਲ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾਵੇ ਜਾਂ ਇਸ ਤਰੀਕੇ ਨਾਲ ਵਤੀਰਾ ਕੀਤਾ ਜਾਵੇ।
ਅ, ਜਿਸ ਤਰ੍ਹਾਂ ਹੁਣ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਬੈਂਸ, ਅ, ਸੋ ਪਹਿਲਾਂ ਵੀ ਕਈ ਮਿਨਿਸਟਰਸ ਰਹੇ ਨੇ ਐਜੂਕੇਸ਼ਨ ਦੇ, ਅ, ਪਹਿਲਾਂ ਤੇ ਹੁਣ 'ਚ ਕੀ ਲੱਗਦਾ ਇਹਨਾਂ ਅ, ਕੀ ਫਰਕ ਹੈ?
ਦੇਖੋ, ਸਭ ਤੋਂ ਵੱਡਾ ਫਰਕ ਤਾਂ ਹੈ ਕਿ ਜੇ ਸਾਡੇ ਮੌਜੂਦਾ ਐਜੂਕੇਸ਼ਨ ਮੰਤਰੀ ਹੈ, ਜਦੋਂ ਵੀ ਇਹ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਾਂ ਫੀਲਡ ਦੇ ਵਿੱਚ ਹੀ ਹੈਗੇ ਨੇ। ਇਹ ਆਪਣੇ ਜਿਹੜਾ ਕੰਮ ਨੂੰ ਖਾਲੀ ਦਫ਼ਤਰ 'ਚ ਬੈਠ ਕੇ ਨਹੀਂ ਚਲਾ ਰਹੇ ਨੇ, ਇਹ ਸਕੂਲਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਅਧਿਆਪਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਨੇ। ਈਵਨ ਜਿਹੜੇ ਸਟੂਡੈਂਟਸ ਆ ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਮਿਲਦੇ ਹੈਗੇ ਨੇ ਅਤੇ ਉਸ ਦੇ ਨਾਲ ਇਹ ਬਹੁਤ ਜ਼ਿਆਦਾ ਯਾਨੀ ਕਿ ਅਧਿਆਪਕਾਂ ਦੇ ਵਿੱਚ ਜੋਸ਼ ਭਰਦੇ ਨੇ। ਇਹ ਕਦੀ ਵੀ ਇਸ ਇਸ ਮੁਹਿੰਮ ਨਾਲ ਨਹੀਂ ਜਾਂਦੇ, ਕਿਸੇ ਅਧਿਆਪਕ ਨੂੰ ਕੋਈ ਸਜ਼ਾ ਦੇਣੀ, ਇਸ ਤਰੀਕੇ ਨਾਲ ਨਹੀਂ ਜਾਂਦੇ ਨੇ। ਹਮੇਸ਼ਾ ਜਾਂਦੇ ਆ, ਇੱਕ ਬੜੇ ਹੀ ਫਰੈਂਡਲੀ ਮਾਹੌਲ ਦੇ ਨਾਲ ਟੀਚਰਾਂ ਨੂੰ ਮਿਲਦੇ ਆ ਅਤੇ ਉਹਨਾਂ ਨੂੰ ਆਪਣੀ ਅਗਵਾਈ ਦਿੰਦੇ ਆ ਕਿ ਕਿਸ ਤਰੀਕੇ ਨਾਲ ਆਪਾਂ ਐਜੂਕੇਸ਼ਨ ਸਿਸਟਮ ਨੂੰ ਹੋਰ ਉੱਪਰ ਲੈ ਕੇ ਜਾਣਾ।
ਤੇ ਬੱਚਿਆਂ 'ਚ ਅ, ਦੇ ਵਿੱਚ ਕਿੰਨਾ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ ਅੱਜ, ਅ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਇੱਕ ਮੇਲੇ ਵਰਗਾ ਮਾਹੌਲ ਲੱਗ ਰਿਹਾ ਸਕੂਲ ਦੇ ਵਿੱਚ?
ਬਿਲਕੁਲ ਸਰ, ਅਸੀਂ ਪੂਰਾ ਮੇਲਾ ਲਾਇਆ ਹੋਇਆ। ਸਾਨੂੰ ਜਿਸ ਤਰੀਕੇ ਨਾਲ ਸਾਡੇ ਸਿੱਖਿਆ ਮੰਤਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਗਵਾਈ ਦਿੱਤੀ ਹੈ, ਸਾਡੇ ਉੱਚ ਅਧਿਕਾਰੀਆਂ ਡੀਓ ਮੈਮ ਤੇ ਡਿਪਟੀ ਡੀਓ ਸਰ ਨੇ ਜਿਹਨੇ ਅਗਵਾਈ ਦਿੱਤੀ ਹੈ ਕਿ ਸਕੂਲ ਦੇ ਵਿੱਚ ਚਾਹ ਦਾ ਲੰਗਰ ਲੱਗਿਆ ਹੋਇਆ ਤੇ ਜੋ ਕੁਝ ਵੀ ਚੱਲ ਰਿਹਾ ਤੁਹਾਡੇ ਸਾਹਮਣੇ ਹੀ ਹੈ ਜੀ, ਪੂਰਾ ਮੇਲਾ ਭਰਿਆ ਪਿਆ ਪੂਰਾ।
ਸਰ, ਮੈਗਾ ਪੀਟੀਐਮ ਦੇ ਵਿੱਚ ਸਭ ਤੋਂ ਵੱਡਾ ਫਾਇਦਾ ਮੈਨੂੰ ਲੱਗਦਾ ਬੱਚਿਆਂ ਦਾ, ਜਦੋਂ ਪੇਰੈਂਟਸ ਔਰ ਟੀਚਰ ਦੋਨੋਂ ਮਿਲਦੇ ਹੈ ਤਾਂ ਬੱਚੇ ਦੀ ਕਮੀਆਂ ਸਾਹਮਣੇ ਆਉਂਦੀਆਂ। ਉਹਦੇ ਵਿੱਚ ਮਤਲਬ ਪੇਰੈਂਟਸ ਆਪਣੀ ਜਗ੍ਹਾ 'ਤੇ ਉਹਨੂੰ ਬੱਚੇ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦਾ ਔਰ ਟੀਚਰ ਆਪਣੀ ਜਗ੍ਹਾ 'ਤੇ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦਾ। ਔਰ ਸਭ ਤੋਂ ਵੱਡਾ ਫਾਇਦਾ ਜਿਹੜੀ ਐਸ ਓ ਈ ਸਕੂਲਾਂ ਦੇ ਵਿੱਚ ਜਿਹੜਾ ਆਪਣੇ ਮਾਨਯੋਗ ਈ ਐਮ ਸਾਹਿਬ ਜੀ ਨੇ ਉਪਰਾਲਾ ਕੀਤਾ ਹੈ, ਮਤਲਬ ਸਿੱਖਿਆ ਨੂੰ ਉੱਪਰ ਚੱਕਣ ਦਾ, ਜਿਹੜਾ ਸਭ ਤੋਂ ਵੱਡਾ ਫਾਇਦਾ ਬੱਚਿਆਂ ਨੂੰ ਹੈ। ਇਹਦੇ ਨਾਲ ਕੰਪੀਟੀਸ਼ਨ ਜ਼ਿਆਦਾ ਵਧਿਆ, ਬੱਚੇ ਹੋਰ ਜ਼ਿਆਦਾ ਮਤਲਬ ਇਹਦੇ ਵਿੱਚ ਐਸ ਓ ਈ ਦੇ ਵਿੱਚ ਆਉਣਾ ਚਾਹੁੰਦੇ ਆ, ਆਪਣਾ ਟੈਸਟ ਕਲੀਅਰ ਕਰਕੇ ਇਸ ਐਜੂਕੇਸ਼ਨ ਨੂੰ ਲੈਣਾ ਚਾਹੁੰਦੇ ਆ। ਇਸ ਵਿੱਚ ਬੱਚਿਆਂ ਦਾ ਫਿਊਚਰ ਬਹੁਤ ਬਰਾਈਟ ਹੋਏਗਾ। ਸਰ ਹਮੇਸ਼ਾ ਸਾਡੇ ਸਕੂਲ ਦੇ ਵਿੱਚ ਵੀ ਕਾਫੀ ਵਾਰ ਵਿਜ਼ਿਟ ਕਰਕੇ ਗਏ ਆ ਔਰ ਬੱਚਿਆਂ ਨਾਲ ਕਲਾਸ ਦੇ ਵਿੱਚ ਬੈਠ ਕੇ ਉਹਨਾਂ ਦੇ ਬੱਚਿਆਂ ਨਾਲ ਮਿਲੇ ਆ, ਬੱਚਿਆਂ ਨੂੰ ਸਟੱਡੀ ਬਾਰੇ ਪੁੱਛਿਆ ਔਰ ਸਾਨੂੰ ਬਹੁਤ ਅੱਛਾ ਲੱਗਦਾ ਕਿਉਂਕਿ ਪਹਿਲਾਂ ਕਦੇ ਵੀ ਆਪਾਂ ਆਪਣੇ ਮਿਨਿਸਟਰ ਨੂੰ ਸਕੂਲਾਂ ਦੇ ਵਿੱਚ ਆਉਂਦੇ ਦੇਖਿਆ ਨਹੀਂ। ਮੇਰੀ ਜਿੰਨੀ ਜੋਬ ਹੋਈ, ਮੈਂ ਕਦੇ ਵੀ ਮਤਲਬ ਕਿਸੇ ਵੀ ਮਿਨਿਸਟਰ ਨੂੰ ਆਪਣੇ ਸਕੂਲ ਦੇ ਵਿੱਚ ਆਉਂਦੇ ਨਹੀਂ ਦੇਖਿਆ। ਔਰ ਦੂਸਰਾ, ਮੀਡੀਆ ਦੇ ਥਰੂ ਸਰ ਜਿਵੇਂ ਪੇਰੈਂਟਸ ਨਾਲ ਜੁੜੇ ਹੈ, ਕਿਉਂਕਿ ਕਦੇ ਵੀ ਮਿਨਿਸਟਰ ਮੈਨੂੰ ਲੱਗਦਾ ਨਹੀਂ ਕੋਈ ਵੀ ਐਜੂਕੇਸ਼ਨ ਮਿਨਿਸਟਰ ਪੇਰੈਂਟਸ ਨਾਲ ਜੁੜਿਆ ਹੋਏ, ਕਿਉਂਕਿ ਸਕੂਲਾਂ 'ਚ ਅਗਰ ਜਾਂਦੇ ਸੀਗੇ ਬਟ ਉਹ ਪੇਰੈਂਟਸ ਨਾਲ ਨਹੀਂ ਜੁੜੇ ਸੀਗੇ, ਅਤੇ ਹੁਣ ਪੇਰੈਂਟਸ ਨਾਲ ਜੁੜ ਕੇ ਮੀਡੀਆ ਦੇ ਥਰੂ ਉਹ ਇਨਵਾਈਟ ਕਰ ਰਹੇ ਆ ਸਕੂਲਾਂ ਦੇ ਵਿੱਚ। ਮੈਨੂੰ ਲੱਗਦਾ ਬੱਚਿਆਂ ਨੂੰ ਜਾਂ ਪੀਟੀਐਮ ਜੋ ਵੀ ਹੈਗਾ ਉਹ ਸਾਰਾ ਕੰਪਲੀਟ ਉਹਨਾਂ ਦੇ ਥਰੂ ਹੋ ਰਿਹਾ। ਜਿਵੇਂ ਜਿਵੇਂ ਉਹ ਸਾਨੂੰ ਗਾਈਡ ਕਰਦੇ ਜਾਣਗੇ, ਉੱਦਾਂ ਉੱਦਾਂ ਆਪਾਂ ਉਹ ਸਾਰਾ ਕੰਮ ਕਰਦੇ ਜਾਵਾਂਗੇ। ਔਰ ਸਰ ਦਾ ਮੈਂ thanks ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਚਿਆਂ ਦੇ ਨਾਲ ਨਾਲ ਟੀਚਰ ਨੂੰ ਵੀ ਬਹੁਤ ਅੱਛਾ ਮਤਲਬ ਰਿਸਪੈਕਟ ਸਾਡੀ ਟੀਚਰਾਂ ਦੀ ਹੋ ਰਹੀ ਹੈ ਹਰ ਫੀਲਡ ਦੇ ਵਿੱਚ, ਮਤਲਬ ਟੀਚਰ ਦਾ ਵੀ ਇੱਕ ਬਹੁਤ ਸਨਮਾਨ ਕੀਤਾ ਜਾ ਰਿਹਾ।
ਸਰ, ਜਿੱਦਾਂ ਅਸੀਂ ਸੋਚਦੇ ਸੀ ਪਹਿਲੇ ਸਕੂ ਸਰਕਾਰੀ ਸਕੂਲਾਂ 'ਚ ਪੜ੍ਹਾਈਆਂ ਨਹੀਂ ਸੀ ਹੁੰਦੀਆਂ, ਹੁਣ ਮੰਨ ਲਓ ਉਸ ਤਰੀਕੇ ਨਾਲ ਹੋਰ ਵੀ ਵਧੀਆ ਤਰੀਕੇ ਨਾਲ ਹੁਣ ਪੜ੍ਹਾਈਆਂ ਅੱਗੇ ਬਹੁਤ ਜ਼ਿਆਦਾ ਵਧੀਆ ਹੋ ਰਹੀਆਂ ਨੇ। ਮੰਨ ਲਓ ਸਾਡੇ ਪ੍ਰਿੰਸੀਪਲ ਸਾਹਿਬ ਹੋ ਗਏ, ਟੀਚਰਾਂ ਹੋ ਗਈਆਂ, ਸਾਡੇ ਬੈਂਸ ਸਾਹਿਬ ਹੋ ਗਏ, ਮਾਨ ਸਾਹਿਬ ਹੋ ਗਏ ਜੀ, ਇਹਨਾਂ ਨੇ ਬਹੁਤ ਵਧੀਆ ਹੁਣ ਪੜ੍ਹਾਈ ਨੂੰ ਕਾਫੀ ਜ਼ੋਰ ਦਿੱਤਾ ਹੋਇਆ ਇਹਨਾਂ ਨੇ ਵੀ ਮੰਨ ਲਓ ਬਹੁਤ ਵਧੀਆ ਤੋਂ ਵਧੀਆ ਅਸੀਂ ਅੱਗੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਸਾਡੇ ਬੱਚੇ ਕੱਲ੍ਹ ਨੂੰ ਅੱਗੇ ਜਾ ਕੇ ਕੁਛ ਬਣਨਗੇ, ਅੱਗੇ ਜਾ ਕੇ ਕੁਛ ਬਣਨਗੇ ਅਤੇ ਦੇਸ਼ ਦਾ ਭਵਿੱਖ ਬਣਨਗੇ। Thank you sir.
ਤੇ ਪਹਿਲਾਂ ਅਤੇ ਹੁਣ 'ਚ ਕੀ ਫਰਕ ਹੈ? ਪਹਿਲਾਂ ਵੀ ਕਈ ਮ- ਆਪਾਂ ਦੇਖੇ ਨੇ ਕਿ ਮੰਤਰੀ ਰਹੇ ਨੇ ਅ, ਸਿੱਖਿਆ ਦੇ, ਤੇ ਹੁਣ ਸਿੱਖਿਆ ਦੇ ਮੰਤਰੀ ਹਰਜੋਤ ਬੈਂਸ ਨੇ।
ਹਾਂਜੀ ਸਰ, ਉਹਨਾਂ ਨੇ ਪਹਿਲੇ ਜਿਹੜੇ ਮੰਤਰੀ ਸੀਗੇ ਉਹਨਾਂ ਨੇ ਕਦੇ ਪੜ੍ਹਾਈ ਦੇ ਉੱਤੇ ਇਸ਼ੂ ਉਹਨਾਂ ਨੇ ਕਦੇ ਚੱਕਿਆ ਹੀ ਨਹੀਂ, ਪੜ੍ਹਾਈ ਦਾ ਇਸ਼ੂ ਸੀ ਨਹੀਂ। ਹੁਣ ਜਿਹੜੇ ਸਾਡੇ ਮਾਨ ਸਾਹਿਬ ਨੇ, ਬੈਂਸ ਸਾਹਿਬ ਨੇ, ਹੁਣ ਉਹ ਬਹੁਤ ਵਧੀਆ ਇਸ ਚੀਜ਼ ਨੂੰ ਉੱਪਰ ਲੈਵਲ 'ਤੇ ਲੈ ਕੇ ਜਾ ਰਹੇ ਨੇ।
Mega PTM ਜਿਹੜਾ ਸਕੂਲ 'ਚ ਹੋ ਰਿਹਾ ਹੈ, ਅ, ਜੋ ਸੀਐਮ ਸਾਹਿਬ ਕਾਲ ਕਰ ਰਹੇ ਸੀਗੇ ਪੇਰੈਂਟਸ ਨੂੰ, ਕਿ ਤੁਹਾਨੂੰ ਵੀ ਕਾਲ ਆਈ ਸੀ?
ਹਾਂਜੀ ਸਰ, ਸਾਨੂੰ ਬੜੀ ਖੁਸ਼ੀ ਹੋਈ ਹੈ ਸੁਣ ਕੇ ਵੀ ਸੀ ਐਮ ਸਾਹਿਬ ਨੇ ਸਾਨੂੰ ਕਾਲ ਕੀਤੀ ਹੈ। ਸਾਨੂੰ ਬੜਾ ਚੰਗਾ ਲੱਗਿਆ। ਇੱਥੇ ਸਕੂਲ 'ਚ ਵੀ ਬਹੁਤ ਚਾਹ ਪਾਣੀ ਸਾਰਾ ਬਹੁਤ ਵਧੀਆ ਦੇ ਰਹੇ ਆ ਸਾਰੇ ਬੱਚਿਆਂ ਨੂੰ ਵੀ ਬੜੀ ਖੁਸ਼ੀ ਹੋਈ ਹੈ, ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਸਰ ਜੀ।
ਤੇ ਪਹਿਲਾਂ ਵੀ ਕਦੇ ਆਇਆ ਜੀ ਕੋਈ ਅ, ਤੁਹਾਨੂੰ ਸੀਐਮ ਸਾਹਿਬ ਨਾਲ ਗੱਲ ਹੋਈ ਹੈ? ਪਹਿਲੇ ਵੀ ਕਦੇ ਕਈ ਮੁੱਖ ਮੰਤਰੀ ਰਹੇ ਪੰਜਾਬ ਦੇ।
ਪਹਿਲੇ ਤਾਂ ਨਹੀਂ ਸਰ ਇੱਦਾਂ ਦੀ ਉਹ ਕੋਈ ਕੋਲ ਆਈ ਹੈ, ਹੁਣ ਆਈ ਸੀਗੀ ਕੋਲ।
ਕਿੱਦਾਂ ਦਾ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗਿਆ ਸਰ, ਬੜੀ ਖੁਸ਼ੀ ਹੋਈ ਸਾਨੂੰ।
ਅ, ਕਿ ਤੁਹਾਨੂੰ ਵੀ ਕੋਲ ਆਈ ਸੀ ਅ, ਮ- ਮੁੱਖ ਮੰਤਰੀ ਪੰਜਾਬ ਦੀ, ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਤੁਹਾਨੂੰ?
ਹਾਂਜੀ। ਹਾਂਜੀ ਵੀ ਸਾਨੂੰ ਵੀ ਕੋਲ ਆਈ ਸੀ ਸੀਐਮ ਸਾਹਿਬ ਦੀ, ਬੱਚੇ ਵਾਸਤੇ ਪੇਰੈਂਟਸ ਮੀਟਿੰਗ ਸੀ, ਉਹਦੇ ਵਾਸਤੇ ਆਈ ਸੀ। ਸਾਨੂੰ ਬੜੀ ਖੁਸ਼ੀ ਹੋਈ। ਪੇਰੈਂਟਸ ਨੇ ਉਸਕੀ ਮੀਟਿੰਗ ਕੀ ਕੋਲ ਆਈ, ਸੀਐਮ ਸਾਹਿਬ ਨੇ ਕੀਤੀ, ਸਾਨੂੰ ਬੜਾ ਖੁਸ਼ੀ ਲੱਗਿਆ।
ਕਿਉਂ ਇੰਨੇ ਮਨ ਦੇ ਵਿੱਚ ਖੁਸ਼ੀ ਕਿਉਂ ਹੈ ਉਹਨਾਂ ਦੇ ਕੋਲ?
ਸਾਨੂੰ ਪਹਿਲੀ ਵਾਰ ਸੀਐਮ ਸਾਹਿਬ ਨੇ ਕਾਲ ਕੀਤੀ ਮੀਟਿੰਗ, ਪੇਰੈਂਟਸ ਮੀਟਿੰਗ ਕੇ ਲਈ, ਇਸ ਲਈ ਸਾਨੂੰ ਬੜੀ ਖੁਸ਼ੀ ਹੋਈ।
ਅੱਜ ਤੁਸੀਂ Mega PTM ਦੇ ਵਿੱਚ ਆਏ ਹੋ, ਕੀ ਕਹੋਗੇ?
ਅ, ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਮੈਂ ਆਪਣਾ ਨਾਮ ਦੱਸਣਾ ਚਾਹਾਂਗਾ, ਮੇਰਾ ਨਾਮ ਸੁਮਿਤ ਕੌਸ਼ਲ ਹੈ। ਅਤੇ ਮੈਨੂੰ ਕੱਲ੍ਹ ਮੈਂ ਜਦ ਬੈਠਾ ਸੀ ਤਾਂ ਮੈਨੂੰ ਸੀ ਐਮ ਆਫਿਸ 'ਚੋਂ ਫੋਨ ਆਇਆ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੱਲ੍ਹ ਪੇਰੈਂਟ ਟੀਚਰ ਮੀਟਿੰਗ ਆ, ਵੀ ਤੁਸੀਂ ਜ਼ਰੂਰ ਜਾ ਕੇ ਆਇਓ। ਅਤੇ ਇੱਕ ਵਾਰ ਤਾਂ ਮਤਲਬ ਕਿ ਨਾ ਮਤਲਬ ਕਿ ਸ਼ੌਕ ਜਿਵੇਂ ਬੰਦਾ ਮਤਲਬ ਕਿ ਹੋ ਗਿਆ ਵੀ ਯਾਰ ਵੀ ਪਹਿਲੀ ਵਾਰ ਕਿਸੇ ਮਤਲਬ ਕਿ ਮੁੱਖ ਮੰਤਰੀ ਨੇ ਐਜ਼ ਏ ਮਤਲਬ ਕਿ ਮਤਲਬ ਕਿ ਸਾਨੂੰ ਆਪਣਾਪਨ ਦਿਖਾਉਂਦੇ ਹੋਏ ਫੋਨ ਕੀਤਾ ਕਿ ਤੁਸੀਂ ਜਾ ਕੇ ਆਇਓ, ਤਾਂ ਬੜੀ ਐਕਸਾਈਟਮੈਂਟ ਹੋਈ। ਨਹੀਂ ਵੀ ਮਨ ਕਰਦਾ ਸੀ ਆਉਣ ਨੂੰ, ਪਰ ਫਿਰ ਵੀ ਅਸੀਂ ਆਏ ਔਰ ਬਹੁਤ ਵਧੀਆ ਉਰੇ ਮਤਲਬ ਕਿ ਅਰੇਂਜਮੈਂਟ ਕੀਤਾ ਹੋਇਆ। ਦੇਖੋ, ਬੱਚਿਆਂ ਦੇ ਉੱਤੇ ਕੁਝ ਨਹੀਂ ਹੈਗਾ, ਸਾਨੂੰ ਸਾਡੇ ਬੱਚਿਆਂ ਦਾ ਭਵਿੱਖ ਹੈ ਅਤੇ ਉਹਨਾਂ ਨੇ ਸੋਚਿਆ ਇਸ ਚੀਜ਼ ਬਾਰੇ। ਸਕੂਲ ਦਾ ਅਰੇਂਜਮੈਂਟ, ਸਕੂਲ ਦੀ ਪੜ੍ਹਾਈ ਬਹੁਤ ਵਧੀਆ, ਮਤਲਬ ਕਿ ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਮਤਲਬ ਬਹੁਤ ਵਧੀਆ ਕੰਮ ਕਰ ਰਹੇ ਨੇ ਭਗਵੰਤ ਮਾਨ ਜੀ, ਬਹੁਤ ਵਧੀਆ। ਹਾਂਜੀ।
ਪਰ ਇੰਨੀ ਖੁਸ਼ੀ ਤੁਹਾਨੂੰ ਕਿਉਂ ਹੋ ਰਹੀ ਹੈ ਕਿ ਅ, ਜਦੋਂ ਸੀਐਮ ਦਾ ਕੋਲ ਆਂਦਾ ਤਾਂ ਅ, ਮਨ ਦੇ ਵਿੱਚ ਇੰਨੀ
ਭਾਜੀ ਦੇਖੋ, ਖੁਸ਼ੀ ਹੋਊਗੀ ਕਿਉਂਕਿ ਇੱਕ ਕਹਿੰਦੇ ਨੇ ਨਾ ਵੀ ਸੀਐਮ ਸਾਹਿਬ ਦਾ ਅਹੁਦਾ ਹੁੰਦਾ ਹੈ ਵੀ ਬਹੁਤ ਉੱਪਰ, ਜਿਵੇਂ ਆਪਾਂ ਚਲੋ ਕਹਿ ਲਈਏ ਵੀ ਇੱਕ ਕਹਿੰਦੇ ਨੇ ਵੀ ਕੀੜੀ ਦੇ ਘਰ ਨਰੈਣ ਆਏ ਨੇ, ਤਾਂ ਖੁਸ਼ੀ ਤਾਂ ਪ੍ਰਗਟ ਹੁੰਦੀ ਹੋਇਆ ਨਾ ਕਿ ਅਗਰ ਐਡਾ ਵੱਡਾ ਬੰਦਾ ਆਪਾਂ ਨੂੰ ਫੋਨ ਕਰੇ, ਕਿਤੇ ਨਾ ਕਿਤੇ ਤਾਂ ਖੁਸ਼ੀ ਜ਼ਾਹਰ ਹੁੰਦੀ ਹੈ। ਸੋ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ, ਆਪਾਂ ਨਾਲ ਆ ਭਾਜੀ, ਬਹੁਤ ਵਧੀਆ ਜੀ।